ਸ਼ੁਭਦੀਪ।
ਸ਼ੁਭ, ਕਿੰਨੇ ਚੁੱਕਿਆ? ਸ਼ੁਭ, ਕਿੰਨੇ ਚੁੱਕਿਆ?
ਸ਼ਿਸ਼ੀ ਕਾਕੇ। ਸ਼ੁਭਦੀਪ ਬੋਲੋ। ਸ਼ੁਭਦੀਪ ਗੱਲ ਕਰੋ।
ਕਰ ਗੱਲਾਂ।
ਗੱਲਾਂ ਕਰੋ। ਰੋਟੀ ਖਾਣੀ? ਰੋਟੀ? ਭੁੱਖ ਲੱਗੀ ਆ? ਆਹੋ ਲੱਗੀ। ਕਿੰਨੀਆਂ ਖਾਣੀਆਂ? ਦੋ ਕਿ ਇੱਕ? ਦੋ। ਬੜਾ ਹੋ ਗਿਆ ਵਾ, ਆਂਦਾ ਹੂਟੇ ਦੋ ਇੱਦਾਂ। ਹੂਟੇ ਲੈਣੇ ਸੀ? ਹੂਟੇ ਬੜੇ ਚੰਗੇ ਲੱਗਦੇ ਤੈਨੂੰ? ਕਿੰਨੇ ਕੁ ਚੰਗੇ ਲੱਗਦੇ ਹੂਟੇ? ਹੂਟੇ ਬੜਾ ਮਜ਼ਾ ਆਉਂਦਾ ਹੂਟੇ ਲੈ ਕੇ। ਆਹੋ, ਜ਼ਿਆਦਾ ਹੁੰਦਾ ਸੀ। ਲੈ, ਲੈ, ਲੈ ਭਰਾਵਾ। ਸਪਰਿੰਗ ਨਾ ਲਵਾ ਲਈਏ ਏਦਾਂ ਤੈਨੂੰ ਹੂਟੇ ਦੇਣ ਵਾਸਤੇ, ਹੈਂ? ਲਵਾਈਏ? ਹੈਂ? ਆਪਣੇ ਪਾਪਾ ਨੂੰ ਕਹਿਣਾ ਫਿਰ ਨਾਰੀਅਲ ਲਿਆ ਕੇ ਦਿਆ ਕਰੇ ਇੱਕ, ਮੈਂ ਰੋਜ਼ ਪੀ ਲਿਆ ਕਰਾਂ, ਤਾਕਤ ਆਇਆ ਕਰੇ। ਫੇਰ ਹੀ ਹਿਲਾ ਸਕਦੇ ਇਹਨਾਂ ਦੇ ਹੂਟੇ ਦੇ ਸਕਦੇ।
ਪਾਪਾ ਨੇ ਆਪ ਨਹੀਂ ਕਦੇ ਪੀਤਾ।
ਕਿਉਂਕਿ ਪਾਪਾ ਹੁਣਾਂ ਨੂੰ ਪਿਆਵੇ। ਆਪ ਨਹੀਂ ਪੀਤਾ,
ਜਿੰਨਾ ਹੂਟੇ ਦੇਣੇ ਉਹਨਾਂ ਨੂੰ ਤਾਂ ਚਾਹੀਦਾ।
ਜ਼ਰੂਰੀ ਥੋੜਾ ਵੀ ਆਪ ਨਹੀਂ ਪੀਤਾ ਤੇ ਦੂਜੇ ਨੂੰ ਵੀ ਨਹੀਂ ਪਿਆਉਣਾ, ਹਨਾ ਭਾਬੀ? ਦੂਜਿਆਂ ਨੂੰ ਤਾਂ ਪਿਆ ਲਓ।
ਜਿਹੜੇ ਬੰਦੇ ਨੇ ਆਪ ਨਹੀਂ ਜਿਹੜੀ ਚੀਜ਼ ਖਾਧੀ ਪੀਤੀ, ਉਹ ਦੂਜੇ ਨੂੰ ਕਿਉਂ ਖਵਾਉਣੀ? ਕੀ ਪਤਾ ਹਾਨੀਕਾਰਕ ਹੀ ਨਹੀਂ।
ਨਹੀਂ, ਨਹੀਂ, ਲਾਭਦਾਇਕ ਆ, ਬਹੁਤ ਵਧੀਆ ਵਾ।
ਹਨਾ ਸ਼ੁਭ?
ਹਨਾ ਸ਼ੁਭਦੀਪ?
ਕੀ ਆਂਦੀ ਸ਼ੁਭ? ਸ਼ੁਭ ਇਦਾਂ ਹੀ ਹੈ ਨਾ?
ਸ਼ੁਭ ਕੇ ਨਹੀਂ, ਨਾਰੀਅਲ ਪਾਣੀ ਪੀਓ ਤੇ ਪੀਣੇ ਚਾਹੀਦੇ, ਬਹੁਤ ਫਾਇਦੇ ਉਹਦੇ। ਜੇ ਇੱਕ ਤੇ ਗੈਸ ਘੱਟ ਹੁੰਦੀ।
ਤੇ ਹੋਰ?
ਠੀਕ।
ਗੈਸ ਵਾਲੀ ਦੀ ਗੱਲ ਹੀ ਨਾ ਕਰ।
ਹੋਰ?
ਤਾਂ ਹੀ ਤੇ ਮੈਂ ਕਿਹਾ ਇੱਕ ਤੇ ਗੈਸ ਘੱਟ ਹੁੰਦੀ।
ਹੋਰ? ਮੈਨੂੰ ਨਹੀਂ ਪਤਾ ਕਿਉਂ ਕਹਿਣ ਡਈ।
ਤੈਨੂੰ ਦੱਸਣ ਡਈ ਵੀ ਫਾਇਦੇ ਆ ਤੇ ਪੀ।
ਮੈਨੂੰ ਨਹੀਂ ਵੀ ਪਤਾ ਕਿਉਂ ਕਹਿਣ ਡਈ ਹੁਣ।
ਨਹੀਂ, ਨਹੀਂ, ਮੈਂ ਤੈਨੂੰ ਦੱਸਣ ਡਈ ਵੀ ਇਹਦੇ ਫਾਇਦੇ ਆ ਤੇ ਪੀ।
ਜਿਹੜਾ ਫਾਇਦਾ ਦੱਸਣ ਡਈ, ਉਹ ਪਹਿਲਾਂ ਉਹਨੇ ਯੂਜ਼ ਕੀਤਾ ਹੀ ਹੋਣਾ, ਫੇਰ ਹੀ ਆ।
ਨਹੀਂ, ਨਹੀਂ, ਫਾਇਦੇ ਚਾਹੀਦੇ ਹਨਾ। ਦੂਜਾ ਬੰਦਾ ਲਾਗੇ ਬੈਠਾ ਹੋਵੇ, ਚੀਜ਼ਾਂ ਹਾਨੀਕਾਰਕ ਵਾ।
ਅੱਛਾ।
ਹਨਾ? ਠੀਕ।
ਮੈਂ ਤਾਂ ਤੈਨੂੰ ਕਹਿਣ ਡਿਆ ਵੀ ਹਾਨੀਕਾਰਕ ਆ ਪੀਣਾ।
ਨਹੀਂ, ਨਹੀਂ, ਜਿਹੜੀਆਂ ਦੂਜੀਆਂ ਮਤਲਬ ਸਾੜ ਪਾਉਣਾ, ਇਹੋ ਜਿਹੀਆਂ ਚੀਜ਼ਾਂ।
ਗੈਸ ਛੱਡਣੀ।
ਗੈਸ ਛੱਡਣੀ।
ਸਿੱਧਾ ਹੀ ਕਹਦੇ ਆ।
ਗੈਸ ਛੱਡਣੀ।
ਗੱਲਾਂ ਵਿੱਚ ਕਰ ਕਰਕੇ ਦੱਸਣ ਡਈ।
ਵੇਖ ਲਓ ਇਹਨਾਂ ਦੇ ਕੰਮ, ਇਹਨਾਂ ਨੂੰ ਸਿੱਧੀ ਗੱਲ ਕੋਈ ਨਹੀਂ ਆਉਣੀ। ਫਾਇਦੇ ਇਹਨਾਂ ਨੂੰ ਹੋਰ ਕੋਈ ਫਾਇਦੇ ਪਤਾ ਨਹੀਂ ਗੇ। ਐਵੇਂ ਊਲ ਫਜ਼ੂਲ ਜੇ ਫਾਇਦੇ ਗਿਣਾਈ ਜਾਂਦੀਆਂ ਨੇ। ਹਾਂ। ਆਹ ਫਾਇਦਾ ਤੇ ਉਹ ਫਾਇਦਾ।
ਉਹ ਫਾਇਦਾ।
ਤੇ ਜਿਹੜੇ ਅਸਲ ਫਾਇਦਾ ਉਹ ਇਹਨਾਂ ਨੂੰ ਪਤਾ ਹੀ ਨਹੀਂ।
ਅਸਲ ਫਾਇਦਾ ਕੀ?
ਮੈਨੂੰ ਵੀ ਨਹੀਂ ਪਤਾ।
ਅਸਲ ਫਾਇਦਾ ਪਤਾ ਨਹੀਂ ਤੇ ਮੈਨੂੰ ਵੀ ਨਹੀਂ ਪਤਾ। ਸ਼ੁਭਦੀਪ ਨੂੰ ਪਤਾ।
ਸ਼ੁਭ ਨੂੰ ਪਤਾ ਅਸਲ ਫਾਇਦਾ।
ਸ਼ੁਭਦੀਪ।
ਸ਼ੁਭ, ਪਤਾ ਤੈਨੂੰ?
ਸ਼ੁਭ ਨੂੰ ਪਤਾ। ਸ਼ੁਭ ਦੱਸੋ, ਪਤਾ? ਪਤਾ? ਤੇ ਸ਼ੁਭਦੀਪ ਪਤਾ ਮੈਨੂੰ। ਉਹਦੇ ਨਾਲ ਐਨਰਜੀ ਮਿਲਦੀ ਹੈ।
ਹੋਰ?
ਬਸ ਕਿ ਬੜਾ ਇੱਕ ਐਨਰਜੀ 'ਚ ਸਭ ਕੁਝ ਆ ਜਾਂਦਾ ਹੈ ਨਾ ਭਾਬੀ? ਐਨਰਜੀ 'ਚ ਸਭ ਕੁਝ, ਜਿੱਥੇ ਐਨਰਜੀ ਆ ਗਈ, ਉੱਥੇ ਸਭ ਕੁਝ ਆ ਗਿਆ।
ਭਾਬੀ ਨੂੰ ਤਾਂ ਇਦਾਂ ਪੁੱਛਣ ਡਈ ਜਿੱਦਾਂ ਬੜੀ MBBS ਹੋ।
ਮੈਂ ਫਿਰ ਵੀ ਸਲਾਹਕਾਰ ਆ ਬੰਦਾ, ਸੁਲਝਿਆ ਹੋਇਆ ਬੰਦਾ ਆਪਣੀ ਜ਼ਿੰਦਗੀ ਵਿੱਚ ਵਾ। ਜੇ ਮੰਨ ਲਾ ਵੀ ਉਹ ਤੇਰੇ ਨਾਲ ਦਿਨ ਕੱਟਣ ਡਈ ਤੇ ਤੂੰ ਆਪੇ ਹਿਸਾਬ ਲਾ ਲਾ ਵੀ ਕਿੱਡੀ ਸਿਆਣੀ ਹੋਊਗੀ।
ਓਏ।
ਹਨਾ? ਜੇ ਉਹ ਤੇਰੇ ਨਾਲ ਰਹਿ ਪਈ ਆ ਤੇ।
ਵੇਖ ਲਾ ਸਾਹਮਣੇ ਏਡਾ ਘਟੀਆ ਬੰਦਾ ਸਮਝਦੀ ਹੈ ਮੈਨੂੰ।
ਉਹਨੂੰ ਸਿਆਣੀ ਦੱਸਣ ਡਈ ਆ।
ਕਿਉਂ ਮੇਰੇ ਬੰਦੇ ਨੂੰ ਮਖੌਲ ਕਰਦੀ?
ਲੈ।
ਸੁਮਨ ਭਾਬੀ ਨੂੰ ਸਿਆਣੀ ਦੱਸਣ ਡਈ ਆ।
ਤੂੰ ਘਰ ਜਾਣ ਡਈ ਸੁਮਨ ਦਾ।
ਉਜਾੜਨ ਕਿਉਂ ਡਈ? ਮੈਂ ਤੇ ਵਸਾਉਣ ਡਈ ਆ ਵੀ ਵਧੀਆ ਇੰਨਾ ਟਾਈਮ ਕੱਢਿਆ ਤੇ ਅੱਗੇ ਹੋਰ ਕੱਢੋ। ਇਦਾਂ ਦਾ ਹੀ ਰਹਿਣਾ, ਇਹਨੇ ਨਹੀਂ ਸੁਧਰ ਸਕਦਾ।
ਤੇਰਾ ਮਤਲਬ ਵੀ ਸੁਮਨ ਮੇਰੇ ਨਾਲ ਲੜ ਪਏ, ਤਲਾਕ ਹੋ ਜੇ।
ਹੱਸ ਖੇਡ ਕੇ ਟਾਈਮ ਕੱਢੋ।
ਨਹੀਂ ਨਹੀਂ।
ਨਹੀਂ ਕੀ?
ਤਲਾਕ ਕਿਉਂ ਹੋਵੇ ਭਰਾਵਾ, ਦੱਸ। ਹੈਂ? ਖੁਸ਼ੀ ਖੁਸ਼ੀ ਤੁਸੀਂ ਰਹੋ ਦੋਵੇਂ ਜੀ, ਹਨਾ ਸ਼ੁਭਦੀਪ?
ਤਲਾਕ ਨਹੀਂ ਹੋ ਸਕਦਾ ਕਦੀ।
ਤਲਾਕ ਨਹੀਂ ਹੋਊਗਾ।
ਉਹ ਗਾੜੇ ਤੇ ਚੁੰਨੀ ਵਾਲੇ।
ਆਹੋ, ਰੰਗ ਗਾੜੇ ਗਾੜੇ ਨਾ ਉਧਰ ਵੇਖਣ ਡਿਆ ਉਹ।
ਰੰਗ ਤੇਰਾ ਵੀ ਬੜਾ ਗਾੜਾ ਆਉਣ ਡਿਆ ਅੱਜ।
ਮੇਰਾ ਬੜਾ ਹੁਣ ਡਾਢਾ।
ਡਾਢਾ ਆਉਣ ਡਿਆ, ਡਾਢਾ।
ਕਾਲਾ ਹੋ ਗਿਆ ਗਰਮੀ ਨਾਲ।
ਮੇਰਾ ਆਪ ਹੋ ਗਿਆ। ਸੁਮਨ ਦਾ ਵੇਖ, ਸੁਮਨ ਦਾ ਕਿੱਡਾ ਵਾ।
ਸਾਰਿਆਂ ਦਾ ਫਰਕ ਪਿਆ।
ਸਾਰਿਆਂ ਦਾ ਫਰਕ ਪੈ ਗਿਆ, ਬਹੁਤ ਕਾਲੇ ਹੋ ਗਏ ਰੰਗ। ਸਿਆਲ ਆਵੇ ਤੇ ਗਾਂਹ ਰੰਗ ਸਹੀ ਕਰੀਏ।
ਮੇਰਾ ਤੇ ਸਿਆਲ 'ਚ ਵੀ ਕਾਲਾ ਰਹਿੰਦਾ।
ਤੁਹਾਡਾ ਸਿਆਲ 'ਚ ਜ਼ਿਆਦਾ ਕਾਲਾ ਹੋ ਜਾਂਦਾ, ਪਤਾ ਨਹੀਂ ਕੀ ਗੱਲ।
ਤੂੰ ਸਿਆਲ 'ਚ ਜਾਈਂ ਨਾ ਸੋਨੂੰ ਵੀਰ, ਐਰਕਾਂ ਅੰਦਰ ਵੜਿਆ ਰਹੀਂ। ਨਹੀਂ, ਮੈਂ ਸਿਆਲ 'ਚ ਜਾਣਾ ਹੀ ਨਹੀਂ ਜਾਣਾ।
ਦੀ ਨਹੀਂ ਗੱਲ,
ਗਰਮੀ 'ਚ ਰਹਿਣਾ।
ਨਹੀਂ, ਓਦਾਂ ਵੀ।
ਕਾਲਾ ਹੁੰਦਾ ਵਾ ਤੇ ਕਈਆਂ ਦਾ ਗਰਮੀ
ਮੇਰਾ ਸਿਆਲ 'ਚ ਕਾਲਾ ਜ਼ਿਆਦਾ ਹੋ ਜਾਂਦਾ।
ਇਹ ਵੀ ਕਈਆਂ ਦਾ ਫਰਕ ਹੁੰਦਾ ਹੈ।
ਹੁਣ ਗਰਮੀ 'ਚ ਧੁੱਪੇ ਆਉਣ ਜਾਣ ਨਾਲ ਹੋ ਜਾਂਦਾ ਫਰਕ।
ਸਾਡਾ ਇਹ ਵੀ ਹੁਣ ਗਰਮੀ 'ਚ ਹੋ ਜਾਣਾ, ਸਿਆਲ 'ਚ ਸਹੀ ਹੋ ਜਾਣਾ।
ਸਹੀ ਹੋ ਜਾਣਾ।
ਇਹਨਾਂ ਦਾ ਗਰਮੀ 'ਚ।
ਹਨਾ ਸ਼ੁਭਦੀਪ? ਸ਼ੁਭਦੀਪ ਦਾ ਤਾਂ 12 ਮਹੀਨੇ ਇੱਕ ਰਹਿੰਦਾ।
ਸ਼ੁਭ ਦਾ ਅਜੇ ਪਤਾ ਲੱਗੂਗਾ। ਅਜੇ ਤੇ ਅਜੇ ਤੇ 2.5 ਕੁ ਮਹੀਨੇ ਹੀ ਹੋਏ ਆ।
ਸਿਆਲ ਆਏ ਦਾ। ਸਿਆਲ 'ਚ ਪਤਾ ਲੱਗੂਗਾ।
ਢਾਈ ਨਹੀਂ, ਤਿੰਨ ਹੋ ਜਾਣੇ ਨੇ ਸਵੇਰੇ। ਅੱਜ ਕਿੰਨੀ ਤਰੀਕ ਹੋ ਗਈ ਹੈ ਨਾ?
ਅੱਜ 19।
ਆਹ, ਸਵੇਰੇ 3 ਮਹੀਨੇ ਦਾ ਹੋ ਜਾਣਾ।
ਤਿੰਨਾਂ ਮਹੀਨੇ ਦਾ।
ਸੁੱਖ ਨਾਲ।
ਤਿੰਨਾਂ ਵਰਿਆਂ ਦਾ।
ਤਿੰਨਾਂ ਵਰਿਆਂ ਦਾ ਹੋ ਜਾਣਾ।
ਤਿੰਨਾਂ ਵਰਿਆਂ ਦਾ।
ਸਵੇਰੇ ਸ਼ੁਭਦੀਪ ਨੇ, ਸ਼ੁਭ, ਸਵੇਰੇ 3 ਮੰਥਸ का हो जाएगा।
ਹੋ ਜਾਏਗਾ।
शुभ ਸਵੇਰੇ 3 ਮੰਥ का हो जाएगा।
ਸ਼ੁਭਦੀਪ, ਇੰਗਲਿਸ਼ ਬੋਲੋ। ਨਹੀਂ ਨਹੀਂ, ਫ੍ਰੈਂਚ ਨਹੀਂ, ਇੰਗਲਿਸ਼, ਇੰਗਲਿਸ਼, ਫ੍ਰੈਂਚ ਨਹੀਂ, ਫ੍ਰੈਂਚ ਨਹੀਂ, ਫ੍ਰੈਂਚ ਨਹੀਂ ਬੋਲੀਦੀ ਹੁੰਦੀ।
ਆਂਹਦਾ ਮੈਨੂੰ ਭੁੱਖ ਲੱਗੀ ਆ ਤੇ ਤੁਹਾਨੂੰ ਗੱਲਾਂ ਦੀ ਪਈ ਆ।
ਹਾਂ, ਭੁੱਖ ਲੱਗੀ ਆ? ਲਿਆਂਦਾ ਦੁੱਧ ਇਹਦਾ? ਚਲੋ ਆ ਲਓ ਫਿਰ।
ਚੱਲ ਪਿਆ ਦੋ ਦੁੱਧੂ ਇਹਨੂੰ ਵਿਚਾਰੇ ਨੂੰ। ਐਵੇਂ ਖਪਾ ਤਾ।
ਇੱਕਦਮ ਸੁੱਟਤੀ ਧੌਣ। ਧੌਣ ਕਿੱਧਰ ਨੂੰ ਸੁੱਟਤੀ ਵੇ?
ਨਿਆਣੇ ਨਾਲ ਵੇਲਾ ਟਾਈਮ ਦਾ ਪਤਾ ਨਹੀਂ ਲੱਗਦਾ। ਕਿੱਧਰ ਨੂੰ ਹੋ ਜਾਂਦਾ, ਝੱਟ ਨਿਬੜ ਜਾਂਦਾ। ਇੱਧਰੋਂ ਸ਼ੁਸ਼ੂ ਕਰਦੇ, ਇੱਧਰੋਂ ਪੋਟੀ ਕਰ ਲੈ, ਇੱਧਰੋਂ ਦੁੱਧ ਪੀਣਾ।
ਮੈਂ ਸੁਣਿਆ ਤੂੰ ਵੀ ਬੜੀ ਬਿਮਾਰ ਰਹੀ।
ਸਹੀ ਗੱਲ ਆ। ਤੁਹਾਨੂੰ ਕਿਹਨੇ ਦੱਸਿਆ?
ਲੈ, ਸਾਨੂੰ ਪਤਾ ਲੱਗਣੋਂ ਰਹਿੰਦਾ।
ਮੇਰੇ ਤਾਂ ਨਾੜਾਂ ਵਿੰਨੀਆਂ ਗਈਆਂ ਟੀਕੇ ਤੇ ਗਲੂਕੋਜ਼ ਲਵਾ ਲਵਾ ਤੁਹਾਡੇ ਮਗਰੋਂ।
ਕੀ ਹੋਇਆ?
ਮੇਰੇ ਨਾ ਇੱਥੇ ਛਾਤੀ 'ਚ ਪੀੜ ਨਿਕਲ ਕੇ ਨਾਲੇ ਲੱਕ ਨੂੰ ਨਿਕਲਦੀ। ਇੱਥੇ ਵੀਡੀਓ ਬਣਾਉਂਦੀ ਵੀ ਇੱਕ ਦੋ ਵਾਰੀ ਬੇਦਲ ਹੋ ਗਈ। ਦੀਦੀ ਨੇ ਇੱਥੋਂ ਮੈਂ ਟੀਕੇ ਲਵਾਈ ਗਈ ਡਿਪਟੀ ਡਾਕਟਰ ਹੁਣਾਂ ਕੋਲ, ਬਾਕੀਆਂ ਕੋਲੋਂ, ਸਾਰੇ ਕਹਿੰਦੇ ਹੋ ਸਕਦਾ ਤੇਰੇ ਪਿੱਤੇ 'ਚ ਪੱਥਰੀ ਹੋਵੇ, ਤਾਂ ਇੰਨੀ। ਇੱਕ ਵਾਰੀ ਮੈਂ ਸਵੇਰੇ ਟੀਕੇ ਗੈਸ ਵਾਲਾ ਤੇ ਪੀੜ ਵਾਲਾ ਲਵਾ ਕੇ ਲਿਆਉਣਾ, ਮੁੜ ਕੇ ਰਾਤ ਨੂੰ 8-9 ਵਜੇ ਨਾ ਫੇਰ ਹਾਰ ਕੇ ਸਕੈਨ ਕਰਾਈ ਤੇ ਫੈਟੀ ਲੀਵਰ ਆਇਆ, ਮੁੜ ਕੇ ਖੰਘ ਤੇ ਫੈਟੀ ਲੀਵਰ।
ਤੇ ਸਾਰੇ ਜਣੇ ਦੁਆ ਕਰਿਓ ਵੀ ਸੁੱਖ ਠੀਕ ਹੋ ਜੇ। ਬਹੁਤ ਹੀ ਸੀਰੀਅਸ ਕੰਡੀਸ਼ਨ ਆ ਇਹਦੀ।
ਵਿਚਾਰੀ ਨਹੀਂ ਹੁਣ ਠੀਕ।
ਤੇ ਸਾਰੇ ਰੱਬ ਅਗਾੜੀ ਅਰਦਾਸ ਕਰਿਓ ਵੀ ਠੀਕ ਠਾਕ ਹੋ ਜੇ ਤੇ ਸਾਡਾ ਮੈਂਬਰ ਵਧੀਆ ਹੀ ਰਵੇ।
ਨਹੀਂ ਨਹੀਂ, ਹੁਣ ਤੇ ਠੀਕ ਵਾ।
ਆਹੋ।
ਤੁਹਾਨੂੰ ਕਿਹਨੇ ਦੱਸਿਆ ਵੇ?
ਦੀਦੀ ਨੇ ਗੱਲ ਕਰਨ ਡਈ ਸੀ। ਮੈਂ ਭਾਬੀ ਦੀ ਗੱਲ ਕਰਨ ਡਈ, ਮੈਂ ਕਿਹਾ ਮੇਰੀ ਭਾਬੀ ਵੀ ਨੀ ਠੀਕ ਰਹਿੰਦੀ ਏਦਾਂ।
ਅੱਛਾ।
ਤੇ ਉਹ ਦੱਸਣ ਡਈ ਕਿ ਸੁੱਖ ਨੂੰ।
ਤੇ ਇਧਰ ਆਂਟੀ ਵੀ ਪਤਾ ਲੈਣਾ ਹੀ ਸੁੱਖ ਦਾ।
ਨਵੇਂ ਮੈਂਬਰ ਆਏ ਨੇ।
ਸਤਿ ਸ਼੍ਰੀ ਅਕਾਲ ਜੀ। ਵਲੋਗ ਬਣਾਉਣ ਰਹੇ ਆ।
ਹਾਂ।
ਬਹੁਤ ਬਹੁਤ ਧੰਨਵਾਦ ਭੈਣ ਭਰਾ ਵੇਖਣ ਵਾਲਿਆਂ ਦਾ, ਤੇ ਸਾਰੇ ਭੈਣ ਭਰਾਵਾਂ ਦੇ ਚੈਨਲਾਂ ਨੂੰ ਸਪੋਰਟ ਕਰੋ, ਸੋਨੂ ਦੇ, ਸੁਮਨ ਦੇ, ਸੁੱਖ ਤੇ ਸਾਬੀ, ਗੁਰਸਾਹਿਬ ਤੇ ਦਵਿੰਦਰ।
ਮੈਂ ਨਾਮ ਬਦਲਤਾ ਵਾ।
ਬਾਠ।
ਤੂੰ ਨਾਂ ਬਦਲਤਾ ਵਾ?
ਹੂੰ।
ਬਾਠ ਫੈਮਿਲੀ ਵਲੌਗ।
ਇਹਨੇ ਬਾੜ ਫੈਮਿਲੀ ਰੱਖ ਲਿਆ ਸੱਚ।
ਹਾਂ।
ਤੂੰ ਨਾਂ ਨਹੀਂ ਬਦਲਣਾ, ਸਗੋਂ ਸੋਨੂ ਸੁਮਨ ਵਧੀਆ ਸੀ ਪੁੱਤ।
ਆਹੋ, ਵਧੀਆ,
ਤੇ
ਨਹੀਂ, ਹੁਣ ਉਹ ਹੁਣ ਫੈਮਿਲੀ ਬਣ ਗਈ, ਤਿੰਨ ਜਣੇ ਹੋ ਗਏ, ਹੁਣ ਫੈਮਿਲੀ ਬਣ
ਮੈਨੂੰ ਕਹਿਣ ਉਹੀ ਰੱਖਣਾ ਵਾ।
ਫਿਰ ਕੀ ਆ ਪੁੱਤ, ਫਿਰ ਕੀ ਆ?
ਗਈ।
ਕੋਈ ਗੱਲ ਨਹੀਂ।
ਹੁਣ ਗੁਰਸਾਹਿਬ ਦੇ ਤਿੰਨ ਨਿਆਣੇ ਤੇ ਨੌਂ ਆ ਗਈਆਂ, ਪੋਤੇ ਤੇ ਕੀ ਗੱਲ, ਉਹ ਫੈਮਿਲੀ ਨਹੀਂ?
ਗੁਰਸਾਹਿਬ ਫੈਮਿਲੀ ਰੱਖਣਾ ਚਾਹੀਦਾ ਇਹਨਾਂ ਨੂੰ।
ਆਹੋ, ਏਦਾਂ ਨਹੀਂ ਨਾ ਹੁੰਦਾ।
ਉਹਨੇ ਦਵਿੰਦਰ ਹੀ ਲਾਉਣੀ ਨਾਲ।
ਨਿਆਣੇ ਗਾੜੀ ਆਪਣੇ ਚੈਨਲ ਬਣਾਉਣ ਤੇ ਆਪਣੇ ਨਾਂ ਰੱਖਣ ਹਨਾ।
ਉਹਨਾਂ ਨੇ ਨਿਆਣੇ ਹੀ ਦਵਿੰਦਰ ਗੁਰਸਾਹਿਬ ਨੇ ਨਾਲ ਦਵਿੰਦਰ ਹੀ ਲਾਉਣੀ ਹੈ।
ਆਹੋ, ਕਿ ਗੁਰਸਾਹਿਬ ਤੇ ਜਿੰਦ ਜਾਨ ਦਵਿੰਦਰ, ਦਵਿੰਦਰ ਦੀ ਜਿੰਦ ਜਾਨ ਗੁਰਸਾਹਿਬ।
ਹਾਂ ਤੇ ਗੁਰਸਾਹਿਬ।
ਆਏ ਮਰ ਜਾਣਾ।
ਤੇ ਉਹ ਤੋਂ ਬਾਅਦਾਂ ਸਾਰੇ ਭੈਣ ਭਰਾ, ਧੀਆਂ, ਪੁੱਤ, ਸਭ ਕੁਛ।
ਬਾ
ਇਹ ਗੱਲ ਸਹੀ ਹੈ ਆਂਟੀ।
ਨਹੀਂ, ਸੱਚੀ ਗੱਲ ਆ, ਝੂਠ ਨਹੀਂ ਕਿਹਾ ਤੁਸੀਂ ਵੀ ਦੋ ਜੀ ਜਿਹੜੇ ਉਹ
ਜਿੰਦ ਜਾਣਾ ਗੁਰਸਾਹਿਬ ਦੀ।
ਉਹ ਪਹਿਲਾਂ ਜਦੋਂ ਆਪਣੇ ਸਾਡੇ ਵਿਆਹ ਹੋਣੇ ਹੁੰਦੇ ਸੀ ਨਾ, ਆਪਾਂ ਛੋਟੇ ਹੁੰਦੇ ਸੀ, ਜਵਾਨ ਹੀ ਜਿੱਦਾਂ ਹੁੰਦੇ ਸੀ, ਕਿਸੇ ਨੇ ਰਿਸ਼ਤੇ ਦੀ ਗੱਲ ਕਰਨੀ ਤੇ ਅਸੀਂ ਭੱਜ ਕੇ ਅੰਦਰ ਵੜ ਜਾਣਾ।
ਵੱਖਰੀ ਗੱਲ ਆ।
ਸੰਗ ਆਉਂਦੀ ਹੁੰਦੀ ਹੈ ਨਾ ਵੀ ਆਖਣਾ ਬੁੜੀਆਂ ਗੱਲਾਂ ਕਰਨ ਡਈਆਂ ਵਿਆਹ ਦੀਆਂ।
ਹੂੰ। ਆਹੋ। ਆਹੋ।
ਤੇ ਮੁੜ ਕੇ ਜਦੋਂ ਥੋੜੀ ਹੋਸ਼ ਆ ਗਈ, ਸਮਝ ਲੱਗ ਗਈ, ਪਤਾ ਵੀ ਵਿਆਹ ਹੋਣਾ ਵਾ, ਫੇਰ ਕਿੰਨਾ ਚਾਅ ਹੁੰਦਾ ਸੀ, ਵਿਆਹ ਹੋਊਗਾ, ਚੂੜਾ ਪਾਵਾਂਗੇ, ਵਾਂਡੇ ਜਾਵਾਂਗੇ,
ਹੂੰ।
ਜਾਵਾਂਗੇ।
ਪ੍ਰਾਹੁਣੇ ਨਾਲ ਘੁੰਮ ਕੇ ਆਵਾਂਗੇ, ਕਿੰਨਾ
ਆਇਆ ਪਰਸੋਂ
ਬਹੁਤਾ ਘੁੰਮਣ ਦਾ ਤੇ ਨਵੇਂ ਨਵੇਂ ਸੂਟ ਪਾਉਣ ਦਾ ਚਾਅ ਹੁੰਦਾ।
ਪਰਸੋਂ ਮੇਰੀ ਗੱਲ ਸੁਣ, ਪਰਸੋਂ ਜਦੋਂ ਮਾਝੇ ਚ ਚੌਥ ਵੀਡੀਓ ਬਣਾ ਕੇ ਆਉਣ ਡੇ ਸੀ, ਕੁੜੀ ਸੈਰ ਕਰਨ ਡਈ, ਉਹਨੇ ਇੰਨਾ ਇੰਨਾ ਚੂੜਾ ਪਾਇਆ ਚੂੜਾ,
ਸੂਟ ਪਾਉਣ ਦਾ ਸਾਰਾ ਕੁਛ ਹੀ ਆਹੋ। ਹੂੰ।
ਹਾਂ।
ਮੇਰਾ ਤਾਂ ਉੱਥੇ ਦਿਲ ਡੋਲ ਗਿਆ। ਮੈਂ ਕਿਹਾ ਹਾਏ, ਚੂੜੇ ਦੀ ਰੀਝ ਨਹੀਂ ਕਦੀ ਵੀ ਪੂਰੀ ਹੁੰਦੀ ਹਨਾ।
ਕਿਉਂ ਹੁਣ ਤੇ ਪਾਈ ਫਿਰਦੀ ਆ, ਪਾਲਾ।
ਹਾਂ।
ਤੇਰਾ ਤੇ ਸਗੋਂ ਬੜੀ ਵਾਰੀ ਪੂਰੀ ਕਰਤੀ ਵੀਡੀਓ 'ਚ।
ਆਹੋ, ਇਹ ਜੇ ਪਾਉਂਦੀ ਆ ਕਪੱਤੀ
ਵੀਡੀਓ 'ਚ ਬੜੀ ਵਾਰੀ ਆਈ
ਹਾਂ।
ਨਨਾਣ ਵਾਲੀ ਵੀਡੀਓ 'ਚ।
ਆਹੋ।
ਪਾਉਣ ਨਹੀਂ।
ਤੇ ਇਸ ਕਰਕੇ ਫਿਰ ਜਦੋਂ
ਉਧਰ ਆਹੋ।
ਹਾਏ, ਪਰ ਪਿਆ ਰਵੇ ਉਹਦੇ ਘੜੀ ਘੜੀ ਸੀਨ ਪਾ ਕੇ ਤਾਂ ਲਾ ਦੇਣ।
ਮਾਪੇ ਪੇਕੇ ਫਿਰ ਵਿਆਹ ਕਰਦੇ ਆ, ਫਿਰ ਪਹਿਲਾਂ ਸਾਨੂੰ ਆਪਣੇ ਭੈਣ ਭਰਾਵਾਂ ਦੀ, ਮਾਂ ਪਿਓ ਦੀ ਕਿੰਨੀ ਯਾਦ ਆਉਂਦੀ ਵੀ ਹਾਏ ਇਹਨਾਂ ਨੂੰ ਅਸੀਂ ਛੱਡ ਹੀ ਨਹੀਂ ਸਕਦੇ ਹਨਾ।
ਹਾਂ।
ਜਦੋਂ ਫਿਰ ਵਿਆਹ ਹੋ ਜਾਂਦਾ ਵਾ, ਫਿਰ ਸਾਡਾ ਆਪਣੇ ਪਤੀ ਪਰਮੇਸ਼ਰ ਨਾਲ ਪਿਆਰ ਹੋ ਜਾਂਦਾ, ਉਹਨਾਂ ਨਾਲ ਵੀ ਹੁੰਦਾ ਵਾ ਪਰ ਘਟ ਜਾਂਦਾ ਵਾ।
ਤੇ ਬਾਅਦ ਚ ਬੰਦਾ ਜਾਂਦਾ।
ਫਿਰ ਸਾਡਾ ਆਪਣੇ ਬੱਚਿਆਂ ਨਾਲ ਪਿਆਰ ਹੋ ਜਾਂਦਾ,
ਹੂੰ। ਸਤਿ ਸ੍ਰੀ
ਕਿੱਦਾਂ
ਫਿਰ ਥੋੜਾ
ਅਕਾਲ
ਮਾਸੜਾ?
ਥੋੜਾ ਏਦਾਂ ਹੀ ਬਸ ਜਿੱਦਾਂ
ਵਧੀਆ।
ਹੂੰ।
ਜਿੱਦਾਂ ਦਾ ਰਿਸ਼ਤੇਦਾਰੀ ਉਦਾਂ ਉਦਾਂ ਦਾ ਪਿਆਰ ਹੋ ਜਾਂਦਾ।
ਭਤੀਜ ਭਤੀਜ।
ਭਣੇਵਾਂ ਭਣੇਵਾਂ ਭਤੀਜ ਭਣੇਵਾਂ
ਭਣੇਵਾ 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 ਭਣੇਵਾ।
ਭਣੇਵਾਂ ਆਇਆ।
ਮਾਸੜ ਆ।
ਨਹੀਂ, ਸੱਚੀ ਗੱਲ ਆ, ਜਦੋਂ
ਮਾਸੜਾ।
ਬਹਿ ਜਾਓ।
ਛੋਟਾ ਛੋਟਾ ਜਿਹਾ ਭਣੇਵਾਂ, ਬਿਲਕੁਲ ਹਜੇ ਛੋਟਾ ਜਿਹਾ ਹੀ ਆ, ਜਿਹੜਾ ਤੁਸੀਂ ਵੇਖਣਾ ਚਾਹੋਗੇ
ਵਿਆਹ ਹੁੰਦਾ ਨਾ।
ਆ ਜੇ ਆ ਜੇ
ਇੱਧਰ।
ਇਹ ਮਾਸੜ ਲੱਗਦਾ ਨਾ, ਮਾਸੜ ਨੂੰ ਮਾਸੜ ਹੀ ਕਹਿਣਾ।
ਮੇਰਾ ਭਣੇਵਾ, ਆ ਜੇ ਮੇਰਾ ਭਣੇਵਾ।
ਹੁਣ ਲੋਕਾਂ ਇਹ ਵੀ ਪੁੱਛਣਾ ਕਿ ਕਿਉਂ ਮਾਸੜ ਵਾ, ਵੀ ਦੱਸ ਦੇਣਾ।
ਹਾਂ।
ਜਿੱਥੇ ਚਾਚੀ ਸਾਡੀ ਦੇ ਪੇਕੇ ਉੱਥੇ ਤੇ ਸਹੁਰੇ ਆ, ਤੇ ਚਾਚੀ ਨੂੰ ਜੀਜਾ ਆਂਦੀ ਤੇ ਫਿਰ ਅਸੀਂ ਮਾਸੜ ਹੀ ਕਹਿਣਾ ਵਾ।
ਹਾਂ।
ਆਹੋ,
ਹਾਂ।
ਠੀਕ ਹੈ, ਠੀਕ ਹੈ ਨਾ ਆਂਟੀ?
ਇੱਧਰ ਹੋ ਕੇ ਬਹਿਣਾ ਵੀ।
ਠੀਕ ਆ, ਗੱਲ ਸਹੀ ਆ।
ਮਾਸੜ ਹੀ ਲੱਗਣਾ ਆਸ ਆਖੋ ਉਹਦਾ ਹੈ,
ਹਾਂ।
ਚੱਲ ਕੋਈ
ਸਾਡੇ ਤੋਂ ਭਾਵੇਂ ਛੋਟਾ ਹੀ ਹੋਵੇ ਉਮਰ 'ਚ,
ਹੂੰ।
ਚੱਲ ਕੋਈ ਗੱਲ ਨਹੀਂ, ਰਿਸ਼ਤਾ ਤੇ ਹੈ ਹੀ ਹੈ ਨਾ।
ਪਰ ਅਸੀਂ ਹੁਣ ਮਾਸੜ ਹੀ ਕਹਿਣਾ ਵਾ। ਹਾਂ ਬਸ।
ਮਾਸੜ ਭਣੇਵੇਂ ਵਾਲਾ ਹੀ ਸਹੀ ਕਿ ਨਹੀਂ?
ਉਹਦੀ ਪੀੜ੍ਹੀ ਵੱਡੀ ਹੋ ਗਈ ਆ,
ਹਾਂ।
ਆਹੋ,
ਆਹੋ।
ਉਹਦੀ ਪੀੜ੍ਹੀ ਉੱਚੀ ਹੋ ਗਈ ਸੋਨੂ ਦੀ।
ਇੱਧਰ ਤੇ ਪੀੜੀ ਉੱਚੀ ਉਧਰ ਪੁੱਛ ਕੇ ਵੇਖ।
ਹੂੰ।
ਉਹ ਸਾਡੀ ਧੀਆਂ ਵਰਗੀ ਆ, ਉਹਨੂੰ ਅਸੀਂ ਧੀਆਂ 'ਚ ਹੀ ਸਮਝਣਾ।
ਉਹ ਆਂਦੀ
ਆ ਤੇ ਮੈਂ ਬੁੱਢਾ ਹੋ ਗਿਆ।
ਇਹਦਾ ਰਿਸ਼ਤਾ ਨਹੀਂ, ਤੂੰ ਬੁੱਢਾ ਨਹੀਂ ਹੋਇਆ, ਤੇਰਾ ਰਿਸ਼ਤਾ ਚਲੋ ਜਿਹੜਾ ਬਣਦਾ ਉਹ ਕਹੀ ਜਾਵੇ ਮਾਸੜ, ਪਰ ਆਪਾਂ
ਹੂੰ।
ਬਸ
ਨਹੀਂ ਨਾ ਕਹਿੰਦੇ ਹਨਾ।
ਹੂੰ।
ਸਾਡਾ ਤੂੰ ਪੁੱਤ, ਉਹ ਸਾਡੀ ਧੀ ਆ, ਉਹ ਸਾਡੇ ਬੱਚੇ ਆ, ਸਾਰਾ ਕੁਝ।
ਨਹੀਂ, ਚੱਲ ਨਾ ਲੈਣ ਨਾਲ ਕੀ ਹੁੰਦਾ, ਕੋਈ ਗੱਲ ਨਹੀਂ,
ਨਹੀਂ ਲੈਣਾ, ਕੁਛ
ਹਾਂ ਹਾਂ,
ਮਾਸੜ ਕਹਿ ਦੇ,
ਨਹੀਂ ਹੁੰਦਾ।
ਰਹਿਣ
ਮਾਸੜ ਹੀ ਆ।
ਕਹਿ ਦੋ ਕੋਈ ਨਹੀਂ, ਇਹ 'ਚ ਕਿਹੜੀ ਗੱਲ।
ਨਹੀਂ, ਨਾਂ ਹੀ ਲੈਣਾ ਚਾਹੀਦਾ ਵਾ, ਤੇਰੇ ਤੋਂ ਛੋਟਾ।
ਚੱਲ ਆ।
ਉਹ ਭਰਾਵਾ ਜੀ, ਹੱਸਦੇ ਆ, ਸੀਰੀਅਸ ਨਾ ਲਓ ਤੁਸੀਂ।
ਅੱਛਾ।
ਹਾਂ।
ਆਹੋ।
ਤੁਹਾਡਾ ਜੀ ਨਹੀਂ ਲੱਗਾ।
ਇਹ ਮਜ਼ਾਕੀਆਂ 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 ਚੱਲਦੀਆਂ, ਮਜ਼ਾਕੀਆਂ ਮਜ਼ਾਕੀਆਂ।
ਮਜ਼ਾਕ।
ਆਹੋ।
ਹਾਸੀਆਂ ਖੇਡੀਆਂ।
ਹਾਸੀਆਂ ਖੇਡੀਆਂ।
ਠੀਕ ਕਰੋ ਕੰਮ।
ਚੱਲੇ ਆ?
ਹਾਂ।
ਚਾਹ ਪਾਣੀ?
ਬਸ ਪੀ ਲਿਆ।
ਅੱਛਾ।
ਵੇਖੋ ਗੁਰਵਰ ਦਾ ਗਿੱਧਾ। ਵੈਰੀ ਗੁੱਡ, ਵੈਰੀ ਗੁੱਡ। ਬੋਲੀਆਂ ਵੀ ਪਾ ਗੁਰਵਰ, ਬੋਲੀਆਂ ਪਾ ਦੀਦੀ ਨਾਲ। ਦੱਸ ਵੀ ਬੋਲੀਆਂ ਪਾ।
ਇਹਦੇ ਕਰਦਾ ਬਸ।
ਹੈਂ?
ਇਹ ਨਹੀਂ ਗਿੱਧਾ ਪਾਉਂਦਾ।
ਕਾਕਾ, ਕਾਕੇ ਕੋ ਨਹੀਂ ਨਾ ਅਜੇ ਪੈਂਦਾ। ਚੱਲ ਤੂੰ ਪਾ, ਇੱਧਰ ਆ। ਇਹ ਭੱਜ ਗਿਆ, ਫੇਰ ਭੱਜ ਗਿਆ ਈ। ਇਧਰ ਸੁਮਨਦੀਪ ਕੌਰ ਮੈਗੀ ਬਣਾ ਕੇ ਲਿਆਉਂਦੀ ਹੋਈ।
ਖਾਓ ਗਰਮਾ ਗਰਮ ਮੈਗੀ, ਨਾਲ ਪੀਓ ਚਾਹ।
ਖਾ ਲਓ, ਖਾ ਲਓ ਮੈਗੀ, ਆ ਜਾਓ।
ਵੇਖਿਓ।
ਚਾਹ ਬਣਾ ਲਈ ਆ?
ਚਾਹ ਬਣਾ ਲਈ। ਸ਼ਕਲ ਤੇ ਵਧੀਆ ਲੱਗਣ ਡਈ, ਹੁਣ ਅਕਲ ਦਾ ਨਹੀਂ ਪਤਾ ਕਿੱਦਾਂ ਦੀ।
ਜਿਹੜੀ ਮਰਜ਼ੀ ਲੈ ਲਾ, ਜਿਹੜੀ ਖਾ ਸਕਦੀ ਆਂ।